ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਆਪਾਂ ਤੁਹਾਨੂੰ ਦਿਖਾਵਾਂਗੇ ਨੀਲੀ ਰਾਵੀ ਦੀ ਮੱਝ ਗੱਭਣ ਸੂਣ ਨੂੰ ਹਾਜ਼ਰ ਤੇ ਇੱਕ ਮੋਹਰਾ ਦੀ ਕਾਲੀ ਮੱਝ, ਦੋ ਮੱਝਾਂ ਵਿਕਰੀ ਵਾਲੀਆਂ ਹਾਜ਼ਰ ਆ। ਰੇਟ ਡਿਟੇਲ ਵੀ ਤੋਂ ਪੁੱਛਦੇ ਆਪਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਵੀਰੇ ਜਸਵਿੰਦਰ ਸਿੰਘ, ਪਿਤਾ ਦਾ ਨਾਮ ਗੁਰਮੇਲ ਸਿੰਘ ਜੀ, ਪਿੰਡ ਠੁੱਲੀਵਾਲ ਜੀ, ਜ਼ਿਲ੍ਹਾ ਬਰਨਾਲਾ ਜੀ।
ਪਿੰਡ ਠੁੱਲੀਵਾਲ, ਜ਼ਿਲ੍ਹਾ ਬਰਨਾਲਾ, ਹਮੀਦੀ ਦੇ ਨਜ਼ਦੀਕ ਆ ਗਿਆ ਪਿੰਡ ਆਪਣਾ।
ਹਾਂਜੀ ਹਾਂਜੀ।
ਤੇ ਮੋਬਾਈਲ ਨੰਬਰ ਬਾਈ ਜੀ ਆਪਣਾ?
ਅਠਾਨਵੇਂ ਜ਼ੀਰੋ ਤੀਹ ਇੱਕੀ ਨੌ ਸੌ ਬਾਰਾਂ ਜੀ।
ਅਠਾਨਵੇਂ ਜ਼ੀਰੋ ਤੀਹ ਇੱਕੀ ਨੌ ਸੌ ਬਾਰਾਂ।
ਇੱਕੀ ਨੌ ਸੌ ਬਾਰਾਂ ਜੀ। ਹਾਂਜੀ ਹਾਂਜੀ ਵੀਰੇ।
ਤੇ ਜਿਹੜੀਆਂ ਆਪਾਂ ਇਹ ਮੱਝਾਂ ਦੇਖ ਰਹੇ ਆਪਣੇ ਘਰੇਲੂ ਮੱਝਾਂ ਹੀ ਆ
ਹਾਂਜੀ ਹਾਂਜੀ ਵੀਰੇ, ਘਰੇਲੂ ਮੱਝਾਂ ਹੀ ਨੇ ਜੀ।
ਜੀ। ਜਿਹੜੀ ਆਪਾਂ ਇਹ ਨੀਲੀ ਰਾਵੀ ਮੱਝ ਦੇਖ ਰਹੇ ਹਾਂ, ਸੂਆ ਕਿਹੜਾ ਇਸ ਵਕਤ ਸੂ ਰਹੀ ਆ?
ਇਹ ਵੀਰੇ ਚੌਥਾ ਸੂਆ ਜੀ।
ਅੱਛਾ, ਚੌਥਾ ਸੂਆ ਹੁਣੇ ਸੂ ਰਹੀ ਆ।
ਹਾਂਜੀ ਹਾਂਜੀ ਵੀਰੇ।
ਅੱਜ ਇਹਦੇ ਦਿਨ ਕਿੰਨੇ ਕੁ ਪਏ ਆ ਸੂਣ ਚ ਬਾਕੀ?
ਅੱਜ ਅੱਠ ਦਿਨ ਬਾਕੀ ਨੇ ਵੀਰੇ ਇਹਦੇ।
ਅੱਛਾ, ਅੱਠ ਦਿਨ ਅੱਜ ਇਹਦੇ ਸੂਣ ਚ ਬਾਕੀ ਆ।
ਹਾਂਜੀ।
ਪਿਛਲੇ ਸੂਏ ਆਪਾਂ ਦੁੱਧ ਕਿੰਨਾ ਚੋਇਆ ਇਹਦਾ?
ਸੋਲਾਂ ਲੀਟਰ ਦੁੱਧ ਚੋਇਆ ਵੀਰੇ ਇਹਦਾ।
ਅੱਛਾ, ਵਧੀਆ ਲੰਬਾ ਟਾਈਮ ਦੁੱਧ ਦਿੰਦੀ ਆ।
ਹਾਂਜੀ ਹਾਂਜੀ ਵੀਰੇ।
ਕਹਿੰਦਾ ਬਾ ਲਗਭਗ ਢਾਈ ਤਿੰਨ ਕੁ ਮਹੀਨੇ ਦਾ ਗੈਪ ਆਉਂਦੀ ਹੋਣੀ, ਤਿੰਨ ਕੁ ਦਾ ਬਸ।
ਹਾਂਜੀ ਹਾਂਜੀ ਵੀਰੇ, ਬਿਲਕੁਲ ਜੀ।
ਠੀਕ ਹੈ, ਠੀਕ ਹੈ।
ਉਹ ਕੱਟੀ ਖੜੀ ਹੈ ਵੀਰੇ ਇਹਦੀ ਪਿਛਲੇ ਸੂਏ ਦੀ।
ਪਿਛਲੇ ਸੂਏ ਦੀ ਆ ਇਹਦੀ ਕੱਟੀ ਖੜੀ ਆ ਬੂਰੀ ਨੀਲੀ ਰਾਵੀ ਦੇ ਵਿੱਚ, ਹਨਾ?
ਹਾਂਜੀ ਹਾਂਜੀ, ਇਹ ਦਿਖਾ ਵੀ ਵੀਰੇ।
ਸੋ ਠੀਕ ਹੈ। ਸੋ ਕੱਟੀ ਦੇਖੋ ਯਾਰ, ਲਗਭਗ ਚੌਦਾਂ ਪੰਦਰਾਂ ਮਹੀਨਿਆਂ ਦੀ ਕੱਟੀ ਆ ਤੇ
ਇਹ ਘੱਟ ਆ ਵੀਰੇ।
ਤੇ ਅੱਖ ਮਣਕਣੀ, ਟੇਢਾ ਕੱਟ, ਹਨਾ? ਤੇ ਬੱਚੇ ਵੀ ਤਕਰੀਬਨ ਫਿਰ ਪੂਰੇ ਚੰਗੇ ਕੱਦ ਕਾਠ ਵਾਲੇ ਪਾਉਂਦੀ ਆ।
ਹਾਂਜੀ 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 ਵੀਰੇ।
ਅੱਜ ਦਿਨ ਸਹੀ ਕਿੰਨੇ ਰਹਿ ਗਏ ਸੂਣ ਚ?
ਅੱਠ ਦਿਨ ਰਹਿ ਗਏ ਵੀਰੇ ਸੂਈ ਨੂੰ।
ਅੱਠ ਦਿਨ ਸੂਣ ਚ ਬਾਕੀ। ਹੁਣ ਟੀਕਾ ਕਿਹੜਾ ਲੱਗਿਆ ਵਾ?
ਟੀਕਾ ਸਰਕਾਰੀ ਲੱਗਿਆ ਵੀਰੇ, ਸੈਗ ਵਾਲਾ ਇਹਦੇ ਨੀਲੀ ਰਾਵੀ ਦਾ ਜੀ।
ਠੀਕ ਹੈ, ਮੇਰੇ ਖਿਆਲ ਨਾਲ ਸ਼ਾਇਦ ਸਰਕਾਰੀ ਨਾਭੇ ਵਾਲੇ ਹੁੰਦੇ ਆ, ਹਨਾ?
ਹਾਂਜੀ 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 ਵੀਰੇ।
ਠੀਕ ਆ, ਉਹ ਸੀਮਨ ਲੱਗਿਆ ਵਾ।
ਹਾਂਜੀ ਹਾਂਜੀ ਵੀਰੇ।
ਚੋਣ ਚਵਾ ਦੀ ਕੋਈ ਭੂਰ ਪਰਲਾ ਕੁਛ
ਨਹੀਂ ਨਹੀਂ ਵੀਰੇ, ਬਿਲਕੁਲ ਸਾਫ਼ ਹੈ ਜਮਾਂ ਜੀ।
ਜੀ? ਤੇ ਮੁੱਲ ਇਹਦਾ ਕੀ ਰੱਖਿਆ ਵੇਚਣ ਵਾਲਾ?
ਮੁੱਲ ਵੀਰੇ ਫੋਨ ਤੇ ਕਰ ਲਾਂਗੇ।
ਚੀਜ਼ ਦੇ ਹਿਸਾਬ ਨਾਲ ਹੀ ਹੋਊਗਾ।
ਹਾਂਜੀ ਹਾਂਜੀ ਵੀਰੇ, ਬਿਲਕੁਲ।
ਸੋ ਵੀਰੋ, ਕੱਦ ਕਾਠ ਵਗੈਰਾ ਮੈਂਹ ਦਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ, ਵੱਡੀ ਮੈਂਹ ਆ, ਪੂਰੀ ਚੰਗੀ ਬਾਡੀ ਲਾਈਨ ਦੇ ਵਿੱਚ। ਚੌਥਾ ਸੂਆ ਇਸ ਵਾਰ ਸੂ ਰਹੀ ਆ। ਸੂਣ ਦੇ ਵਿੱਚ ਤਕਰੀਬਨ ਇਹਦੇ ਅੱਠ ਨੌ ਕੁ ਦਿਨ ਪੈਂਡਿੰਗ ਪਏ ਹੈਗੇ। ਸੋ ਮੂੰਹ ਮੱਥਾ ਦੇਖੋ, ਅੱਖਾਂ 'ਚ ਜਵਾਬ ਹੈਗਾ ਤੇ ਪੈਰਾਂ ਦੇ ਨਿਸ਼ਾਨ ਸਾਰੇ ਨੀਲ ਨੀਲੀ ਰਾਵੀ ਦੇ ਕਰੈਕਟਰ ਵੀ ਸਾਰੇ ਪੂਰੇ ਕਰਦੀ ਆ। ਸੋ ਕੱਲੇ ਅੱਠ ਨੌ ਦਿਨ ਦੀ ਮੈਂਹ ਕੱਚੀ ਆ, ਬਾਡੀ ਬੂਡੀ ਬਹੁਤ ਆ, ਕਿਸੇ ਪਾਸਿਓਂ ਲਿੱਸੀ ਨਾ ਵੀ ਨਹੀਂ, ਫੁੱਲ ਜਿੰਦ ਜਾਨ। ਕਹਿੰਦਾ ਵਾ ਚੰਗੀ ਜਾਤ ਪਾਤ ਵਾਲੀ ਨਸਲ ਵਾਲੀ ਮੈਂਹ ਆ। ਰੇਟ ਵੀਰ ਕਹਿੰਦਾ ਫੋਨ ਤੇ ਕਰਾਂਗੇ। ਸੋ ਸਿੰਗ ਮੂੰਹ ਮੱਥਾ ਵੀ ਸੋਹਣਾ ਪੂਰੀ। ਜਿਹੜੇ ਵੀਰ ਕਹਿੰਦੇ ਕਿ ਚੰਗੀ ਬਾਡੀ ਲੈਣ ਦੀ ਸਾਨੂੰ ਡਬਲ ਮੈਂਹ ਚਾਹੀਦੀ ਆ, ਪੂਰੇ ਕੱਦ ਕਾਠ ਤੇ ਬੈੱਡ ਵਾਲੀ ਮੈਂਹ, ਇਹ ਵਿਕਾਊ ਆ। ਚੌਥਾ ਸੂਆ ਸੂਰੀ ਆ ਤੇ ਨੀਲੀ ਰਾਵੀ ਦਾ ਸੈਗ ਦਾ ਕੋਈ ਸੀਮਨ ਦੱਸਦੇ ਆ, ਨਾਭੇ ਵਾਲਾ ਸ਼ਾਇਦ ਮੇਰੇ ਹਿਸਾਬ ਨਾਲ ਉਹ ਸੀਮਨ ਲੱਗਿਆ ਵਾ, ਸਰਕਾਰੀ ਇਹਦੇ ਸੀਮਨ ਲੱਗਿਆ ਵਾ। ਸੋ ਪਿਛਲੇ ਸੂਏ ਦਾ ਬੱਚਾ ਦੇਖ ਸਕਦੇ ਹੋ, ਬੱਚੇ ਵੀ ਤਕਰੀਬਨ ਜਿਹੜੇ ਪਾਉਂਦੀ ਆ ਪੂਰੇ ਚੰਗੇ ਟੌਪ ਕਲਾਸ ਦੇ ਪਾਉਂਦੀ ਆ। ਸਿਰਫ ਤੇਰਾਂ ਚੌਦਾਂ ਮਹੀਨੇ ਦੀ ਕੱਟੀ ਆ ਜਿਹੜੀ ਤੁਸੀਂ ਖੜੀ ਦੇਖਦੇ ਪਏ ਹੋ। ਰੇਟ ਵੀਰ ਕਹਿੰਦੇ ਤਾਂ ਫੋਨ ਤੇ ਕਰਾਂਗੇ। ਤੇ ਬਾਈ ਜੀ, ਦੋ ਨੰਬਰ ਜਿਹੜੀ ਆਪਾਂ ਕਾਲੀ ਮੱਝ ਦੇਖ ਰਹੇ ਆ, ਇਹ ਕਿਹੜਾ ਸੂਆ ਇਸ ਵਾਰ ਸੂ ਰਹੀ ਹੈ ਜੀ?
ਇਹ ਵੀ ਚੌਥਾ ਸੂਆ ਸੂਗੀ।
ਚੌਥਾ ਸੂਆ, ਬੱਚੇ ਵੀ ਵਧੀਆ ਪਾਉਂਦੀ ਆ।
ਹਾਂਜੀ ਹਾਂਜੀ, ਆਹ ਕੱਟੀ ਇਹਦੀ ਵੀ ਹੈ ਜੀ।
ਅੱਛਾ, ਉਦੋਂ ਪਿਛਲੇ ਸੂਏ 'ਚ ਕੱਟੀ ਇਹਦੀ ਆ, ਹਨਾ?
ਨਹੀਂ, ਇਦੋਂ ਪਿਛਲੇ ਸੂਏ ਦੀ ਵੀਰੇ।
ਉਹ ਪਿੱਛੇ ਖੜੀ ਆ, ਇਹ ਕੱਟੀ ਗਈ ਉਦੋਂ।
ਅੱਛਾ, ਪਿਛਲੇ ਦੀ ਆਹ ਖੜੀ ਆ, ਉਦੋਂ ਪਿਛਲੇ ਦੀ ਇਹ ਗੱਭਣ ਹਨਾ?
ਹਾਂਜੀ ਹਾਂਜੀ, ਗੱਭਣਾ ਵੀਰੇ।
ਠੀਕ ਆ, ਤੇ ਕਿੰਨਾ ਕੁ ਦੁੱਧ ਪਾਇਆ ਬਾਈ ਜੀ ਨੇ?
ਇਹ ਵੀ ਸੋਲਾਂ ਲੀਟਰ ਕੱਢਿਆ ਜੀ ਮੱਝ ਨੇ ਦੁੱਧ ਜੀ।
ਅੱਛਾ, ਸੋਲਾਂ ਕਿੱਲੋ ਦੁੱਧ ਆਪਾਂ ਇਹਦਾ ਚੋਇਆ ਹੈਗਾ।
ਹਾਂਜੀ ਹਾਂਜੀ ਵੀਰੇ।
ਅੱਜ ਇਹਦੇ ਦਿਨ ਕਿੰਨੇ ਰਹਿ ਗਏ ਸੂਣ ਦੇ?
ਅੱਜ ਇਹਦੇ ਜੀ ਚੌਵੀ ਪੱਚੀ ਦਿਨ ਰਹਿੰਦੇ ਆ ਜੀ।
ਠੀਕ ਆ, ਮਹੀਨੇ ਤੋਂ ਅੰਦਰ ਟਾਈਮ ਬਾਕੀ ਇਹਦਾ।
ਹਾਂਜੀ ਹਾਂਜੀ ਹਾਂਜੀ।
ਕੋਈ ਭਾਰ ਭੂਰ ਵਾਲੀ ਸ਼ਿਕਾਇਤ ਤਾਂ ਨਹੀਂ?
ਨਾ ਨਾ ਬਈ, ਬਿਲਕੁਲ ਵੀ ਨਹੀਂ।
ਤੇ ਰੇਟ ਇਹਦਾ?
ਰੇਟ ਇਹਦਾ ਹੀ ਫੋਨ ਤੇ ਹੀ ਕਰਾਂਗੇ।
ਕਿਉਂਕਿ ਇੱਕ ਮਹੀਨੇ ਦੀ ਕੱਚੀ ਆ ਹਨਾ। ਤੇ ਚੋਣ ਚਵਾ ਚਵਾਈ ਦੀ ਓਕੇ ਜਮਾਂ?
ਹਾਂਜੀ ਹਾਂਜੀ। ਬਿਲਕੁਲ ਸਾਫ਼ ਹੈ ਜੀ ਜਮਾਂ ਜੀ।
ਸੀਮਨ ਕਿਹੜਾ ਲੱਗਿਆ ਹੋਇਆ ਇਸ ਬਾਰੇ?
ਇਹਦੇ ਵੀ ਸਾਈਜ਼ ਦਾ ਹੀ ਲੱਗਿਆ ਬਾਈ।
ਸੋ ਵੀਰੋ, ਦੂਜੇ ਨੰਬਰ ਤੇ ਕਾਲੀ ਮੈਂਹ ਦੇਖ ਸਕਦੇ, ਚੌਥਾ ਸੂਆ ਇਹ ਸੂਰੀ ਆ। ਇਹਦੇ ਸੂਣ ਦੇ ਵਿੱਚ ਮਹੀਨੇ ਤੋਂ ਅੰਦਰ ਟਾਈਮ ਬਾਕੀ ਪਿਆ, ਪੱਚੀ ਛੱਬੀ ਕੁ ਦਿਨ ਇਸ ਮੈਂਹ ਦੇ ਬਾਕੀ ਪਿਆ। ਬਾਡੀ ਲਾਈਨ ਵਗੈਰਾ ਦੇਖੋ ਚੰਗੀ ਆ, ਤੇ ਇਹਨੇ ਵੀ ਤਕਰੀਬਨ ਪੰਦਰਾਂ ਕਿਲੋ ਤੋਂ ਪਾਰ ਹੀ ਦੁੱਧ ਦਿੱਤਾ ਸੋਲਾਂ ਦਿਨ ਨੀਅਰ ਅਬਾਊਟ ਹਨਾ।
ਹਾਂਜੀ ਹਾਂਜੀ।
ਤੇ ਬਾਕੀ ਸਿੰਗ ਮੂੰਹ ਮੱਥਾ ਦੇਖੋ ਯਾਰ, ਸੋਹਣੀ ਚੰਗੀ ਵਜਨ ਵਜੂਦ ਵਾਲੀ ਮੈਂਹ ਹੈਗੀ।
ਦੁੱਧ ਬਹੁਤ ਲੰਬਾ ਟਾਈਮ ਦਿੰਦੀ ਹੈ ਵੀਰੇ ਇਹ।
ਠੀਕ ਹੈ, ਕਹਿੰਦਾ ਬਾ ਦੋ ਢਾਈ ਮਹੀਨੇ ਦਾ ਗੈਪ ਹੀ ਪਾਉਂਦੀ ਹੋਣੀ ਬਸ।
ਹਾਂਜੀ ਹਾਂਜੀ ਵੀਰੇ, ਬਿਲਕੁਲ।
ਸੋ ਵੀਰ ਕੋਲ ਦੋ ਮੱਝਾਂ ਇਕੱਠੀਆਂ ਸੂਣੀਆਂ, ਦੋਨੇ ਵੀਰ ਨੇ ਹੈਗੇ ਵੇਚਣੀਆਂ। ਸੋ ਬਾਡੀ ਬੂਡੀ ਦੇਖੋ ਮੈਂ ਜਾਂ ਕਰੈਕਟਰ ਵਗੈਰਾ, ਤੇ ਬਾਕੀ ਦੋਨੇ ਮੱਝਾਂ ਆਪਾਂ ਜਿਹੜੇ ਤੁਹਾਨੂੰ ਦਿਖਾਈਆਂ, ਜਿਹਨੂੰ ਪੰਜਾਬੀ ਚ ਕਹਾਵਤ ਕਹਿੰਦੇ ਮੰਜਾ ਰਹਿੰਦਾ, ਚੰਗੀਆਂ ਰਾਜੀਆਂ ਰਾਜੀ ਪੂਰੀਆਂ ਵਜਨ ਮੌਜੂਦ ਵਾਲੀਆਂ। ਤੇ ਬਾਈ ਕੋਲ ਬੱਚੇ ਵੀ ਮਗਰ ਝੋਟੀਆਂ ਤਿਆਰ ਹੋ ਗਈਆਂ, ਜਗ੍ਹਾ ਇੰਨੀ ਕੀ ਆ, ਉਸ ਦੇ ਕਾਰਨ ਬਾਈ ਦੋਨੇ ਮੱਝਾਂ ਲੱਗਿਆ ਸੇਲ ਕਰਨ। ਸੋ ਪਿੰਡ ਠੂਲੀਵਾਲ, ਜ਼ਿਲ੍ਹਾ ਬਰਨਾਲਾ, ਨੀਲੀ ਰਾਵੀ ਦਾ ਤੇ ਮੋਹਰਾ ਦੀ ਮੱਝ ਪਕਾਊ ਆ। ਕਿਸੇ ਵੀ ਵੀਰ ਦੇ ਕੋਈ ਵੀ ਨਗ ਪਸੰਦ ਹੋਵੇ, ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਅਤੇ ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।